ਜਾਂ ਕੋਈ ਵੱਡੇ ਵੱਡੇ ਇਕੱਠ ਥੋੜਾ ਸੀ, ਇਕੱਲਾ ਹੀ ਬੈਠਾ ਸੀ ਉਹਦੇ ਨਾਲ। ਰੱਬਾ ਜੇ ਤੂੰ ਨਹੀਂ ਖਾਧੀ ਤੇ ਖਾਣੀ ਮੈਂ ਵੀ ਨਹੀਂ। ਤੇ ਸੰਗਤ ਜੀ ਫਿਰ ਤੀਜੇ ਦਿਨ ਮਹਾਰਾਜ ਪਹਿਲਾਂ ਹੱਥ ਕੱਢੇ ਤੇ ਉਹ ਪੁਰਾਣੀ ਕਹਾਵਤ ਕਹਿੰਦੇ ਹੁੰਦੇ ਸੀ ਜ਼ਿਮੀਂਦਾਰ ਲੋਕ, ਕਹਿੰਦੇ ਨੇ ਜੱਟ ਨੇ ਪਿਆਲੀ ਲੱਸੀ ਤੇ ਗਲ 'ਚ ਪਾਲੀ ਰੱਸੀ। ਕਹਿੰਦੇ ਨੇ ਉਹ ਹੱਥ ਕੱਢੇ, ਲਿਆ ਇੱਥੇ ਪ੍ਰਸ਼ਾਦਾ ਰੱਖ ਦੇ, ਧੰਨਿਆ ਮੈਂ ਛਕ ਲੈਣਾ। ਕਹਿੰਦੇ ਨਾ ਨਾ, ਜੇ ਮੈਂ ਸਿੱਧਾ ਹੋ ਕੇ ਤੈਨੂੰ ਮਿਲਿਆ ਤੂੰ ਵੀ ਸਿੱਧਾ ਹੋ ਕੇ ਮਿਲ। ਕਹਿੰਦੇ ਨੇ ਹੱਥਾਂ ਨੂੰ ਰੱਸੀ ਪਾ ਲਈ। ਫੇਰ ਧੰਨ ਉਹ ਅਕਾਲ ਪੁਰਖ ਪਰਮੇਸ਼ਰ ਰੱਬ ਨੂੰ ਚੌਂਕੜਾ ਮਾਰ ਕੇ ਧੰਨੇ ਦੀ ਲੱਸੀ ਵੀ ਪੀਣੀ ਪਈ ਖੱਟੀ, ਉਹ ਰੁੱਖੇ ਪ੍ਰਸ਼ਾਦੇ ਵੀ ਖਾਣੇ ਪਏ, ਟੁੱਟੀ ਮੰਜੀ ਤੇ ਵੀ ਬਹਿਣਾ ਪਿਆ, ਓਏ ਉਹਦੇ ਖੇਤਾਂ ਦੇ ਨੱਕੇ ਵੀ ਮੋੜ
ਸਤਿ ਸ੍ਰੀ ਅਕਾਲ।
ਤੇ ਜਿੰਨੇ ਉਹ ਵੱਟਾ ਦਿੱਤਾ ਸੀ ਨਾ ਤਰਲੋਚਨ ਨੇ, ਉਹਨੂੰ ਪਤਾ ਲੱਗਾ, ਕਹਿੰਦੇ ਧੰਨੇ ਦੇ ਖੇਤਾਂ 'ਚ ਤੇ ਕਹਿੰਦੇ ਰੱਬ ਆ ਗਿਆ, ਮੈਂ ਵੀ ਵੇਖਾਂ। ਜਦੋਂ ਵੇਖਿਆ ਤੇ ਧੰਨਾ ਆਪਣੇ ਖੂਹ ਤੇ ਬੈਠਾ ਹੈ, ਵਾਜਾਂ ਮਾਰੀ ਜਾਂਦਾ ਹੈ, ਮਹਾਰਾਜ ਜੀ ਉਹ ਪਰੇ ਡੰਗਰ ਗਿਆ, ਉਹਨੂੰ ਫੜ ਲਿਆਇਓ, ਇਧਰੋਂ ਦੀ ਆ ਜਾਇਓ, ਇੱਥੇ ਬਹਿ ਜਾਓ, ਆਓ ਦੋ ਮਿੰਟ ਗੱਲਾਂ ਮਾਰੀਏ। ਤਰਲੋਚਨ ਕਹਿੰਦਾ ਉਹ ਦਿਖਦਾ ਤੇ ਕੋਈ ਵੀ ਨਹੀਂ, ਵਾਜਾਂ ਕਿਹਨੂੰ ਮਾਰਦਾ ਮਸਤਾਨਿਆ? ਕਹਿੰਦਾ ਤੈਨੂੰ ਨਹੀਂ ਦਿਸਦਾ? ਕਹਿੰਦਾ ਨਹੀਂ। ਕਹਿੰਦਾ ਮੈਨੂੰ ਦਿਸਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਹਿੰਦੇ ਦੋਵੇਂ ਅੱਖਾਂ ਕਰੇ ਬੰਦ ਤੇ ਰਾਤ ਹੋ ਜਾਵੇ, ਓਏ ਅੱਖ ਦਿਲ ਵਾਲੀ ਖੋਲੇ ਤੇ ਮੁਲਾਕਾਤ ਹੋ ਜਾਵੇ। ਕਰ ਲੈ ਦਿਲ ਦੀ ਸਫਾਈ ਜੇ ਦੀਦਾਰ ਚਾਹੀਦਾ, ਉਹ ਤੂੰ ਦੁਨੀਆ ਤੋਂ ਕੀ ਲੈਣਾ, ਤੈਨੂੰ ਯਾਰ ਚਾਹੀਦਾ।
ਸਤਿ ਸ੍ਰੀ ਅਕਾਲ।
ਉਸ ਵੇਲੇ ਉਹ ਕਹਿੰਦਾ, ਤਰਲੋਚਨ ਕਹਿੰਦਾ, ਉਹ ਜੇ ਤੈਨੂੰ ਦਿਖਦਾ ਹੈ ਤਾਂ ਮੈਨੂੰ ਵੀ ਦਿਖਾ। ਕਹਿੰਦਾ ਇਹ ਕਿਹੜਾ ਕੰਮ ਹੈ? ਮਹਾਰਾਜ ਜੀ ਇਹਨੇ ਤੇ ਮੈਨੂੰ ਆ ਤੁਹਾਡੇ ਨਾਲ ਮਿਲਾਇਆ ਆ। ਮਹਾਰਾਜ ਕਹਿੰਦੇ ਉਹ ਇਹਨੇ ਤੇ ਤੈਨੂੰ ਲੂਣ ਘੋਟਣ ਵਾਲਾ ਉਹ ਵੱਟਾ ਜਿਹਾ ਦਿੱਤਾ ਸੀ। ਕਹਿੰਦੇ ਮਹਾਰਾਜ ਕੁਝ ਤੇ ਦਿੱਤਾ ਸੀ, ਤਾਂ ਹੀ ਤੇ ਤੁਹਾਡੇ ਤਾਈਂ ਪਹੁੰਚਿਆ। ਇੱਥੇ ਭੇਖਧਾਰੀ ਵੀ ਪ੍ਰਵਾਨ ਕਰ ਦਿੱਤੇ ਮਹਾਰਾਜ ਨੇ, ਭੇਖਧਾਰੀਆਂ ਦੀ ਵੀ ਰੱਖੀ ਹੋਈ ਏ, ਇਹ ਦਾਰੀ ਇਸ ਹੈ। ਫਿਰ ਉਸ ਵੇਲੇ ਕਹਿੰਦੇ ਨੇ ਧੰਨੇ ਨੇ ਹੱਥ ਫੜ ਕੇ ਮਹਾਰਾਜ ਦਾ ਜਦੋਂ ਤਰਲੋਚਨ ਦੇ ਹੱਥ 'ਚ ਫੜਾਇਆ, ਫੜਿਆ ਨਹੀਂ ਜਾਂਦਾ, ਪਰ ਜਦੋਂ ਧੰਨੇ ਦੇ ਹੱਥ ਨਾਲ ਹੱਥ ਲੱਗਾ ਨਾ, ਲੇਟਣ ਲੱਗ ਪਿਆ, ਮਸਤਾਨਾ ਦੀਵਾਨਾ ਹੋ ਗਿਆ। ਸੰਗਤ ਜੀ ਬਿਰਤੀ ਚੜ ਗਈ, ਸੁਰਤ ਖੁੱਲ ਗਈ, ਵਾਜਾਂ ਮਾਰੀ ਜਾਂਦਾ, ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ, ਕਿਤੇ ਸਾਨੂੰ ਵੀ ਮਿਲਾ ਦੇ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਉਹ ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਕਿਤੇ ਸਾਨੂੰ
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ, ਤੇਰੇ ਖੂਹ ਤੇ ਰੱਬ ਵਸਦਾ।
ਤੇਰੀ ਰੁੱਖੀ ਮਿੱਸੀ ਵੀ ਖਾ ਜਾਵੇ, ਸਾਡੇ ਨਹੀਂ ਪਰੌਂਠੇ ਤੱਕਦਾ। ਰੁੱਖੀ ਮਿੱਸੀ ਵੀ ਖਾ ਜਾਵੇ, ਸਾਡੇ ਨਹੀਂ ਪਰੌਂਠੇ ਤੱਕਦਾ।
ਖਾ ਜਾਵੇ,
ਸਾਡੇ ਨਹੀਂ ਪਰੌਂਠੇ।
ਖਾ ਜਾਵੇ।
ਤੇਰੀ ਖੱਟੀ ਲੱਸੀ ਵੀ ਪੀ ਜਾਵੇ, ਸਾਡਾ ਨਹੀਂ ਉਹ ਦੁੱਧ ਤੱਕਦਾ। ਖੱਟੀ ਲੱਸੀ ਵੀ ਪੀ ਜਾਵੇ, ਸਾਡਾ ਨਹੀਂ ਉਹ ਦੁੱਧ ਤੱਕਦਾ।
ਖੱਟੀ ਜੀ ਲੱਸੀ ਵੀ ਪੀ ਜਾਵੇ।
ਸੋ ਸੰਗਤ ਜੀ, ਇਹ ਗੱਲ ਨਹੀਂ ਮੁੱਕਣੀ, ਇਹ ਪਿਆਰ ਵਾਲਿਆਂ ਦੀ ਰੀਲ।